ਛੋਟੇ ਭਰਾ ਨੇ, ਉਹਨਾਂ ਨੂੰ ਗਲੇ ਲਗਾ ਕੇ ਉਹਨਾਂ ਦਾ ਸਹਿਯੋਗ ਲੈਣਾ ਵੀ ਤੁਹਾਡਾ ਫਰਜ਼ ਬਣਦਾ। ਜਿੱਤਿਆ ਬੰਦਾ ਦੋ ਤੇ ਕੋਈ ਬਹੁਤ ਵੱਡਾ ਨਹੀਂ ਹੁੰਦਾ, ਦੋ ਵੋਟਾਂ ਤੇ ਹਾਰਿਆ ਕੋਈ ਬਹੁਤ ਨੀਵਾਂ ਨਹੀਂ ਹੁੰਦਾ। ਉਹਨਾਂ ਨੂੰ ਵੀ ਵੋਟਾਂ ਪਾਈਆਂ ਨੇ ਲੋਕਾਂ ਨੇ। ਕਈ ਵਾਰ ਆਪਾਂ ਵੋਟ ਉਲਟ ਪਾਉਣ ਵਾਲੇ ਨੂੰ ਬਹੁਤ ਦੇਰ ਤੱਕ ਇਹੋ ਜਿਹੀਆਂ ਨਜ਼ਰਾਂ ਨਾਲ ਵੇਖਦੇ ਜਿਵੇਂ ਕੋਈ ਬੜਾ ਦੁਸ਼ਮਣ ਹੋਵੇ, ਇਹ ਨਹੀਂ। ਤੇ ਆਪਣੇ ਉਹਨਾਂ ਨਾਲ ਵੀ ਸਰਕਾਰ ਵਾਲਾ ਪਿਆਰ ਵਾਲਾ ਰਿਸ਼ਤਾ ਬਣਾ ਕੇ ਰੱਖਣਾ। ਤੇ ਜਿਹੜੀ ਪ੍ਰਸ਼ਾਸਨ ਦੀ ਗੱਲ ਆ, ਮੈਂ ਇੱਕ ਗੱਲ ਦੇਖੀ ਆ ਵੀ ਜਿੰਨਾ ਜ਼ਿਲ੍ਹਾ ਮਲੇਰਕੋਟਲਾ ਦਾ ਪ੍ਰਸ਼ਾਸਨ ਸਾਡਾ ਸਾਥ ਦਿੰਦਾ। ਸਭ ਤੋਂ ਪਹਿਲਾਂ ਮੈਂ ਮੈਂ ਡੀਸੀ ਮੈਡਮ ਜੀ, ਬਾਕੀ ਤੁਹਾਡੇ ਸਾਰੇ ਸਟਾਫ ਦੀ ਮੀਟਿੰਗ ਕਰ ਲਈ ਸੀ, ਤੁਹਾਡੇ ਕੋਲੇ ਵੀ ਕੁਛ ਆਈਆਂ ਹੋਣਗੀਆਂ। ਆਪਣਾ ਜਿਹੜਾ ਏਜੰਡਾ, ਉਹ ਦੋ ਕੁ ਗੱਲਾਂ ਤੇ ਮੈਂ ਜਿਹੜੀ ਸਾਡੇ ਵੱਲੋਂ, ਡੀਸੀ ਮੈਡਮ ਵੱਲੋਂ, ਐਮਐਲਏ ਸਾਹਿਬਾਨ ਵੱਲੋਂ, ਮੰਤਰੀ ਜੀ ਬੈਠੇ ਨੇ ਵੱਲੋਂ, ਤਿੰਨ ਕੁ ਗੱਲਾਂ ਸਾਡੇ ਸਰਕਾਰ ਵੱਲੋਂ ਜਿਹੜੀਆਂ ਅਸੀਂ ਕਰਨੀਆਂ ਚਾਹੁੰਦੇ ਹਾਂ। ਦੇਖੋ, ਗਲੀਆਂ ਨਾਲੀਆਂ ਤੁਸੀਂ ਕਰਨੀਆਂ ਨੇ, ਉੱਚੀ ਨੀਵੀਂ ਤੁਸੀਂ ਕਰਨੀ ਆ, ਖੱਬੇ ਸੱਜੇ ਤੁਸੀਂ ਪਾਣੀ ਕੱਢਣਾ। ਹੋਰ ਸਾਡੇ ਵੱਲੋਂ ਕੀ ਆ ਵੀ ਸਭ ਤੋਂ ਪਹਿਲਾਂ ਪਾਣੀ ਦੇ ਅਸੀਂ ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਪੂਰੇ ਪ੍ਰਸ਼ਾਸਨ ਦਾ ਜ਼ਿਲ੍ਹੇ ਦਾ ਵੀ ਇਹਨਾਂ ਨੇ ਇਸ ਗੱਲ ਦੇ ਵਿੱਚ ਹਾਮੀ ਭਰੀ ਹੈ ਵੀ ਆਪਾਂ ਪਾਣੀ ਦਾ ਕੰਮ ਕਰੀਏ। ਹਰ ਪਿੰਡ ਦੇ ਵਿੱਚ, ਹਰ ਟੋਭੇ ਦੇ ਵਿੱਚ ਟ੍ਰੀਟਮੈਂਟ ਪਲਾਂਟ।
ਬਹੁਤ ਬਹੁਤ ਸ਼ੁਕਰੀਆ ਕਾਬਿਲੇ ਸਦ ਇਹਤਰਾਮ ਪ੍ਰੋਫੈਸਰ ਜਸਵੰਤ ਸਿੰਘ ਜੀ ਚੀਮਾ ਜੀ। ਤੁਸੀਂ ਇਹਨਾਂ ਦੇ ਵਿਚਾਰ ਸੁਣੇ, ਯਕੀਨ ਮੰਨੋ ਕਿ ਉਹ ਗੱਲ ਕਿ ਗੁਰੂਆਂ ਦੇ ਫਰਮਾਨ ਕਿਵੇਂ ਸੱਚ ਹੁੰਦੇ ਨੇ, ਗੁਰੂਆਂ ਦੇ ਫਰਮਾਨ।
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ, ਕਰਾਂਗੀ। Thank you. ਦੇਖੋ, ਮੈਂਬਰ ਪੰਚਾਇਤਾਂ ਨੂੰ ਕਦੇ ਇਸ ਤਰ੍ਹਾਂ ਦੇ ਫੰਕਸ਼ਨ ਨਹੀਂ ਹੋਏ ਤੇ ਇਹ ਪਹਿਲੀ ਵਾਰੀ ਹੋਇਆ ਕਿ ਮੈਂਬਰ ਪੰਚਾਇਤਾਂ ਨੂੰ ਪੂਰੇ ਪੰਜਾਬ ਦੇ ਵਿੱਚ ਅੱਜ ਉੱਨੀ ਜ਼ਿਲ੍ਹਿਆਂ ਦੇ ਵਿੱਚ ਸਾਰੇ ਮੈਂਬਰ ਪੰਚਾਇਤਾਂ ਨੂੰ ਇਕੱਠੇ ਕਰਕੇ ਸਹੁੰ ਚੁਕਾਈ ਜਾ ਰਹੀ ਹੈ। ਦੇਖੋ, ਸਹੁੰ ਚੁਕਾਉਣ ਦਾ ਮਤਲਬ ਇਹ ਹੈ ਕਿ ਇੱਕ ਤਾਂ ਜ਼ਿੰਮੇਵਾਰੀ ਦਾ ਅਹਿਸਾਸ ਉਹਨਾਂ ਨੂੰ ਕਰਾਉਣਾ ਤੇ ਦੂਜਾ ਉਹਨਾਂ ਨੂੰ ਵਧਾਈ ਦੇਣਾ, ਉਹਨਾਂ ਨੂੰ ਇਹ ਲੱਗੇ ਕਿ ਅਸੀਂ ਸਰਕਾਰ ਦਾ ਹਿੱਸਾ, ਕਿਉਂਕਿ ਡੈਮੋਕ੍ਰੇਸੀ ਦੀ ਅਸਲ ਜੋ ਪਰਿਭਾਸ਼ਾ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਸਹੀ ਸਾਰਾ ਕੰਮ ਲੋਕਤੰਤਰ ਮਰਿਆਦਾ ਦੇ ਮੁਤਾਬਕ ਚੱਲੇ, ਇਸ ਚੀਜ਼ ਦੇ ਲਈ ਅੱਜ ਸਾਰੇ ਪ੍ਰੋਗਰਾਮ ਕੀਤੇ ਗਏ ਨੇ ਤੇ ਸਾਰੇ ਮੈਂਬਰ ਬਹੁਤ ਵੱਡੀ ਗਿਣਤੀ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਪਹੁੰਚੇ।
ਸਰ, ਕਿਹਾ ਜਾ ਰਿਹਾ ਹੈ ਕਿ ਬਜਟ ਦੇ ਵਿੱਚ ਵੀ ਵਾਧਾ ਕੀਤਾ ਗਿਆ ਸਿੰਚਾਈ ਨੂੰ ਲੈ ਕੇ, ਨਹਿਰੀ ਪਾਣੀ ਨੂੰ।
ਦੇਖੋ, ਮੈਂ ਇਹ ਵੀ ਕਹਿ ਸਕਦਾ ਬਜਟ ਦਾ ਵਾਧਾ ਕੀਤਾ ਕੀਤਾ ਕਿ ਪਿਛਲੇ ਪੈਂਤੀ ਚਾਲੀਆਂ ਸਾਲਾਂ ਤੋਂ ਜੋ ਧਿਆਨ ਇਸ ਗੱਲ ਵੱਲ ਦੇਣਾ ਚਾਹੀਦਾ ਸੀ, ਜਿਹੜੀ ਸਭ ਤੋਂ ਵੱਡੀ ਸਮੇਂ ਦੀ ਜ਼ਰੂਰਤ ਹੈ, ਅੱਜ ਪਾਣੀ ਬਚਾਉਣ ਦੀ ਸਭ ਤੋਂ ਵੱਡੀ ਜ਼ਰੂਰਤ ਬਚਾਉਣ ਦੀ ਵੀ ਜ਼ਰੂਰਤ ਹੈ ਤੇ ਜੋ ਪਾਣੀ ਹੈ ਸਾਡੇ ਕੋਲੇ ਉਹ ਸਹੀ ਮਾਇਨਿਆਂ ਦੇ ਵਿੱਚ ਖੇਤਾਂ ਨੂੰ ਲੱਗ ਸਕੇ, ਇਹ ਵੀ ਜ਼ਰੂਰਤ ਹੈ।
ਮੇਰੀ ਬੇਨਤੀ ਹੈ ਕਿ ਖਾਣਾ ਤਿਆਰ ਹੈ, ਪਲੀਜ਼ ਸਾਰੇ ਖਾਣਾ ਖਾ ਲੈਣਾ ਪਲੀਜ਼। ਖਾਣਾ ਤਿਆਰ ਹੈ ਸਰ, ਪਲੀਜ਼ ਏਦਾਂ ਨਹੀਂ ਜਾਓਗੇ।
ਕਿ ਜਿਵੇਂ ਮੈਂ ਦੱਸਿਆ ਕਿ ਅਠਾਹਠ ਪਰਸੈਂਟ ਪਾਣੀ ਹੈ ਜਿਹੜਾ ਡੈਮਾਂ ਦਾ, ਉਹ ਸਾਡੇ ਖੇਤਾਂ ਨੂੰ ਜਾ ਰਿਹਾ। ਬਾਕੀ ਸੂਏ ਟੁੱਟੇ ਨੇ, ਖਾਲੇ ਟੁੱਟੇ ਨੇ, ਕਿਸੇ ਨੇ ਧਿਆਨ ਹੀ ਕਦੇ ਕੋਈ ਨਹੀਂ ਕੀਤਾ। ਔਰ ਅਸੀਂ ਪਿਛਲੇ ਸਮੇਂ ਦੇ ਵਿੱਚ ਸੋਲਾਂ ਹਜ਼ਾਰ ਪੰਜ ਸੌ ਅਠਾਰਾਂ ਜਿਹੜੇ ਉਹ ਖਾਲ ਬਣਾਏ ਵੀ ਨੇ ਢਾਈ ਸਾਲਾਂ ਦੇ ਵਿੱਚ। ਹਰ ਖੇਤ ਨੂੰ ਅਸੀਂ ਪਾਣੀ ਦੇਣਾ ਹੈ। ਚਾਰ ਸੌ ਕਰੋੜ ਰੁਪਏ ਦਾ ਬਜਟ ਸੀ ਪਹਿਲਾਂ ਜਿਹੜਾ, ਅਸੀਂ ਪੰਦਰਾਂ ਸੌ ਕਰੋੜ ਦਾ ਬਜਟ। ਸਾਡੀ ਪੂਰੀ ਸਰਕਾਰ ਦੀ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇਹ ਪੂਰੀ ਕੋਸ਼ਿਸ਼ ਹੈ ਕਿ ਅਸੀਂ ਪੂਰੇ ਦਾ ਪੂਰਾ ਪਾਣੀ ਹੈ ਜਿਹੜਾ ਉਹ ਖੇਤਾਂ ਨੂੰ ਦਈਏ। ਇਹਦੇ ਨਾਲ ਦੋ ਗੱਲਾਂ ਹੋਣੀਆਂ, ਇੱਕ ਤਾਂ ਜਿਹੜਾ ਨਹਿਰੀ ਪਾਣੀ ਲੱਗਦਾ ਹੈ ਉਸ ਦੇ ਨਾਲ ਫਸਲ ਹੈ ਜਿਹੜੀ ਵੱਧ ਹੁੰਦੀ ਹੈ, ਤੇ ਦੂਜਾ ਜਿਹੜਾ ਧਰਤੀ ਹੇਠੋਂ ਪਾਣੀ ਦੀ ਹੈ ਜਿਹੜੀ ਨਿਰਭਰਤਾ, ਉਹ ਘਟਦੀ ਹੈ ਤੇ ਨਾਲ ਬਿਜਲੀ ਵੀ ਬਚਦੀ ਹੈ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਇਹ ਕਿ ਅਸੀਂ ਹਰ ਖੇਤ ਨੂੰ ਜਿਹੜਾ ਪਾਣੀ ਦੇਣਾ ਤੇ ਸਹੀ ਪਾਣੀ ਦੀ ਵਰਤੋਂ ਅਸੀਂ ਕਰਨੀ।
ਤੇ ਸਰਪੰਚਾਂ ਪੰਚਾਂ ਨੂੰ ਕੁਝ ਹਦਾਇਤਾਂ ਸਪੈਸ਼ਲ, ਕੁਝ ਪਾਵਰ ਸਪੈਸ਼ਲ, ਪਹਿਲੀ ਵਾਰ ਕਿਉਂਕਿ ਅਜਿਹਾ ਹੋਇਆ ਜਿਵੇਂ ਕਿਹਾ।
ਇਹਨਾਂ ਨੂੰ ਸਾਰੀਆਂ ਪਾਵਰਾਂ ਨੇ, ਖੇਤ ਪਿੰਡਾਂ ਦਾ ਵਿਕਾਸ ਇਹਨਾਂ ਨੇ ਕਰਾਉਣਾ। ਅਸੀਂ ਨਾਲ ਇਹ ਹੈ ਕਿ ਇਹਨਾਂ ਦੀ ਜੋ ਵੀ ਪੰਚਾਇਤਾਂ ਮੈਂਬਰ ਪੰਚਾਇਤ ਪਿੰਡ ਦੀ ਬਿਹਤਰੀ ਦੇ ਲਈ ਕੁਝ ਵੀ ਕਹਿਣਗੇ, ਅਸੀਂ ਸਾਰਾ ਕੁਝ ਉਹ ਕਰਕੇ ਦੇਵਾਂਗੇ। ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਨੇ ਤੇ ਇਹਨਾਂ ਨੂੰ ਬੇਨਤੀ ਵੀ ਕੀਤਾ ਕਿ ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਪਿੰਡਾਂ ਦਾ ਵਿਕਾਸ ਕਰੋ, ਕਿਉਂਕਿ ਪਿੰਡਾਂ ਦੇ ਵਿਕਾਸ ਦੇ ਵਿੱਚ ਹੀ ਜਿਵੇਂ ਦੇਸ਼ ਦਾ ਵਿਕਾਸ ਅਸੀਂ ਕਹਿ ਸਕਦੇ ਹਾਂ ਕਿ ਦੇਸ਼ ਦਾ ਵਿਕਾਸ ਪਿੰਡਾਂ ਦੇ ਵਿੱਚ ਹੀ ਹੈ। ਸੋ ਅਸੀਂ ਇਹਨਾਂ ਦਾ ਪੂਰਾ ਮਾਣ ਸਤਿਕਾਰ ਹੈ ਜਿਹੜਾ ਹਰ ਤਰੀਕੇ ਨਾਲ ਕਾਇਮ ਰੱਖਾਂਗੇ।
ਮੰਤਰੀ ਸਾਹਿਬ, ਇੱਕ ਤੁਸੀਂ ਪਰਾਲੀ ਦੇ ਮਾਮਲੇ ਤੇ ਗੱਲ ਕੀਤੀ ਹੈ, ਬਹੁਤ ਵਧੀਆ ਗੱਲ ਹੈ, ਪਰ ਸਰਕਾਰ ਸਬਸਿਡੀ ਜ਼ਰੂਰ ਦਿੰਦੀ ਹੈ, ਪਰ ਜੇ ਉਹ ਚੀਜ਼ ਰੋਟਾਵੇਟਰ ਜਾਂ ਹੋਰ ਜਿਹੜੇ ਯੰਤਰ ਨੇ, ਖੇਤੀ ਮਸ਼ੀਨਰੀ ਹੈ, ਜੇ ਉਹ ਲੱਖ ਰੁਪਈਏ ਦੀ ਹੈ ਤਾਂ ਉਹ ਜਿਹੜੇ ਕਾਰਖਾਨੇਦਾਰ ਨੇ ਉਹ ਤਿੰਨ ਲੱਖ ਦੀ ਕਰ ਦਿੰਦੇ ਨੇ ਜੀ।
ਦੇਖੋ, ਮੈਂ ਇਸ ਦੇ ਇੱਕ ਗੱਲ ਕਹਿਣੀ ਚਾਹੁੰਦਾ, ਇਕੱਲੀ ਸਰਕਾਰ ਵੀ ਕੁਝ ਨਹੀਂ ਕਰ ਸਕਦੀ, ਲੋਕਾਂ ਨੂੰ ਐਫਰਟਸ ਖੁਦ ਵੀ ਕਰਨੇ ਪੈਂਦੇ।
ਜੀ।
ਇਹਦੇ 'ਚ ਭਲਾ ਲੋਕਾਂ ਦਾ। ਇਹ ਲੋਕ ਇਸ ਗਲਤ ਰਸਤੇ ਤੇ ਚੱਲ ਰਹੇ ਹੈ ਕਿ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੋ ਸਕਦਾ। ਜਿਹੜੇ ਮਿੱਤਰ ਕੀੜੇ ਨੇ, ਜਿਹੜੇ ਖੁਦ ਹੀ ਸਾਰਾ ਕੁਝ ਪੈਦਾ ਕਰਦੇ ਸੀ, ਮਿੱਟੀ ਪੋਲੀ ਕਰਦੇ ਸੀ, ਕੁਛ ਹੋਰ ਕਰਦੇ ਸੀ, ਅਸੀਂ ਉਹਨਾਂ ਨੂੰ ਮਾਰ ਰਹੇ ਹਾਂ। ਤੇ ਕਿਸਾਨੀ ਦਾ ਵੀ ਜਿੱਥੇ ਇੱਕ ਦੋ ਬੋਰੀ ਖਾਦ ਦੇ ਨਾਲ ਸਰ ਸਕਦਾ, ਇਹ ਸਿਰਫ ਪਰਾਲੀ ਸਾੜਨ ਦੀ ਵਜ੍ਹਾ ਕਰਕੇ ਖਾਦਾਂ ਵੀ ਜ਼ਿਆਦਾ ਪਾਣੀਆਂ ਪੈ ਰਹੀਆਂ ਨੇ, ਕਿਉਂਕਿ ਨਿਰਭਰਤਾ ਇਸ ਤਰ੍ਹਾਂ ਦੀ ਕਰ ਲਈ ਅਸੀਂ। ਸੋ ਪਰਾਲੀ ਸਾੜਨ ਪਿੱਛੇ ਜੋ ਸਾਡੀ ਸਬਸਿਡੀ ਦਾ ਜੇ ਕੋਈ ਇਹੋ ਜਿਹਾ ਮਸਲਾ ਸਾਡੇ ਧਿਆਨ ਚ ਆਉਂਦਾ, ਅਸੀਂ ਕਾਰਵਾਈ ਕਰਾਂਗੇ ਉਹਤੇ।
ਆਪਾਂ ਕੰਪੀਟੀਸ਼ਨ ਕਰਾਵਾਂਗੇ, ਵੱਧ ਤੋਂ ਵੱਧ ਕੰਪੀਟੀਸ਼ਨ।
ਬਿਲਕੁਲ ਨਹੀਂ ਇਸ ਤਰ੍ਹਾਂ ਦੀ ਅਸੀਂ ਇਸ ਤਰ੍ਹਾਂ ਬਿਲਕੁਲ ਨਹੀਂ ਹੋਣ ਦੇਵਾਂਗੇ ਕਿ ਕਿਸਾਨ।
ਨਾ ਹੱਟ ਨਾ ਮੌਤ ਨਹੀਂ ਹੁੰਦੀ, ਜਿਹੜੀ ਦੂਜੇ ਪਾਸੇ ਨੂੰ ਉੱਥੇ ਕੈਂਸਰ ਵੱਧ ਹੁੰਦਾ, ਕਈ ਬੰਦੇ ਮਰੀਜ਼ ਹੋਏ।